ਸਤਿ ਸ਼੍ਰੀ ਅਕਾਲ ਜੀ ਨਮਸਤੇ ਜੀ ਪਿਛਲੇ 2 ਦਿਨ ਤੋਂ ਜੋ ਭਾਰੀ ਬਰਸਾਤ ਹੋ ਰਹੀ ਹੈ ਸਾਡੇ ਇਲਾਕੇ ਦੇ ਵਿੱਚ ਉੱਤੇ ਹਿਮਾਚਲ ਚਾ ਉਨਾ ਬਲਾਸਪੁਰ ਉਸ ਦੇ ਨਾਲ ਜੋ ਹੈ ਕੱਲ 12 ਜਗ੍ਹਾ ਜਿਹੜਾ ਬ੍ਰੀਚ ਹੈ ਸਾਡੇ ਇਲਾਕੇ ਚ ਆਇਆ ਨਾਲ ਹੀ ਜਿਹੜੇ ਸਾਡੇ ਉੱਤੇ ਪਹਾੜੀਆਂ ਉੱਥੋਂ ਵੱਖ-ਵੱਖ ਜੋ ਸਾਡੇ ਪਿੰਡਾਂ ਦੇ ਰਾਹੀ ਖੱਡਾਂ ਉਹ ਖੱਡਾਂ ਦੇ ਵਿੱਚ ਵੀ ਬਹੁਤ ਪਾਣੀ ਜਿਹਨੂੰ ਕਹਿ ਸਕਦੇ ਆ ਹਜ਼ਾਰਾਂ ਕਿਊਸਿਕ ਪਾਣੀ ਜਿਹੜਾ ਹੈ ਉਹ ਸਿੱਧਾ ਸਤਲੁਜ ਆਇਆ ਕੱਲ ਦਾ ਦਿਨ ਔਖਾ ਦਿਨ ਸੀ 12 ਜਗ੍ਹਾ ਜਿਹੜੀ ਨੈਰ ਬ੍ਰੀਚ ਹੋਈ ਪਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪ੍ਰਮਾਤਮਾ ਕਾਲਪੁਰਖ ਮਹਾਮਾਈ ਦੀ ਮਿਹਰ ਸਦਕਾ ਕਿਤੇ ਵੀ ਨਹਿਰ ਜਿਹੜੀ ਹੈ ਉਹ ਟੁੱਟਣ ਤੋਂ ਬਚ ਗਈ ਤੇ ਜਿਹੜਾ ਹੈ ਸਾਰੇ ਇਲਾਕਾ ਵਾਸੀਆਂ ਨੇ ਬਹੁਤ ਮਿਹਨਤ ਕੀਤੀ ਹੈ ਪਰ ਇਹ ਜਿਹੜੀ ਬਰਸਾਤ ਹੈ ਲਗਾਤਾਰ ਹੈ ਵੈਸੇ ਤਾਂ ਪੰਜਾਬ ਦਾ ਬਹੁਤਾਤ ਹਿੱਸਾ ਇਸ ਵਕਤ ਛੜਾ ਨਹੀਂ ਮਾਰ ਰਿਹਾ ਹੈ ਪਰ ਜਿਹੜਾ ਸਾਡਾ ਸਭ ਤੋਂ ਵੱਡਾ ਡੈਮ ਹੈ ਪਾਖੜਾ ਡੈਮ ਉਹ ਪਿਛਲੇ 24 ਘੰਟਿਆਂ ਚ 4 ਫੁੱਟ ਭਰ ਗਿਆ ਸੀ ਤਾਂ ਰਾਤ ਨੂੰ ਸਾਨੂੰ ਕੰਟਰੋਲਡ ਰਿਲੀਜ਼ ਇਸ ਥੋੜਾ ਪਾਣੀ ਵਧਾਉਣਾ ਪਿਆ ਸਾਰੀ ਰਾਤ ਅਸੀਂ ਜਿਹੜੇ ਦਰਿਆ ਦੇ ਨਾਲ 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 ਖਾਸ ਕਰਕੇ ਸਾਡੀ ਜਿਹੜੀ ਦੋਲਾ ਬਰਾਦਰੀ ਹੈ ਜਿਹੜੀ ਬਿਲਕੁਲ ਦਰਿਆ ਤੇ ਬੈਠੀ ਹੈ ਪਨਾਮ ਦਸਗ੍ਰਈ ਬੇਲਾ ਧਿਆਣੀ ਅਸੀਂ ਉਹਨਾਂ ਨੂੰ ਵੈਕਿਊਏਸ਼ਨ ਕਰਾਈ ਔਰ ਉਹਨਾਂ ਨੂੰ ਸੁਰੱਖਿਅਤ ਥਾਣਾ ਤੇ ਲੈ ਕੇ ਗਏ ਤਾਂਕਿ ਜਿੰਨਾ ਅਸੀਂ ਕੰਟਰੋਲਡ ਰਿਲੀਜ਼ਸ ਨਾਲ ਡੈਮ ਨੂੰ ਖਾਲੀ ਕਰ ਸਕੇ ਤਾਂਕਿ ਕੋਈ ਵੱਡਾ ਖਤਰਾ ਜਿਹੜਾ ਨਾ ਆ ਸਕੇ ਫਿਲਹਾਲ ਜਿਹੜਾ ਪਿਛਲੇ 4-5 ਘੰਟਿਆਂ ਤੋਂ ਥੋੜੀ ਬਰਸਾਤ ਜਿਹੜੀ ਹੈ ਠੰਮੀ ਹੋਈ ਹੈ ਅਗਲੇ 24 ਘੰਟੇ ਬੜੇ ਨਾਜ਼ੁਕ ਹੈ ਇਹੀ ਅਰਦਾਸ ਇਹੀ ਬੇਨਤੀ ਹੈ ਕਿ ਹੋਰ ਬਾਰਿਸ਼ ਨਾ ਹੀ ਇੱਥੇ ਨਾ ਹੀ ਜਿਹੜਾ ਉੱਪਰ ਬਲਾਸਪੁਰ ਉਹਨਾਂ ਹਿਮਾਚਲ ਦਾ ਜਿਹੜਾ ਕੈਚਮੈਂਟ ਏਰੀਆ ਪਾਕੜੇ ਦਾ ਉੱਥੇ ਬਰਸਾਤ ਤਾਂ ਤਾਂ ਕਿ ਥੋੜਾ ਡੈਮੇਜ ਜਿਹੜਾ ਹੈ ਕਿ ਸਾਨੂੰ ਉਹ ਵਿੰਡੋ ਮਿਲ ਸਕੇ ਜਿੱਥੇ-ਜਿੱਥੇ ਅਸੀਂ ਆਪਣੇ ਸਾਡੇ ਬੇਲਿਆਂ ਦੇ ਜਿਹੜੇ ਪਿੰਡ ਆ ਉਹਨਾਂ ਦੀ ਕਨੈਕਟੀਵਿਟੀ ਹਰਸਾ ਬੇਲਾ ਇੱਕ 15 ਫੁੱਟ ਦੀ ਪਾਰ ਪੈ ਗਈ ਉਹ ਤੋਂ ਵੀ ਤੇ ਕੁਛ ਜਿਹੜੇ ਪਿੰਡਾਂ ਦੀ ਕਨੈਕਟੀਵਿਟੀ ਟੋਟਲੀ ਟੁੱਟ ਚੁੱਕੀ ਹੈ ਉੱਥੇ ਹੁਣ ਕਿਸ਼ਤੀਆਂ ਦੇ ਰਾਹੀਂ ਜੋ ਲੋੜਿੰਦਾ ਸਮਾਨ ਹੈ ਜੋ ਸਮਗਰੀ ਹੈ ਉਹ ਵੀ ਪਹੁੰਚ ਰਹੀ ਹੈ ਤੇ ਨਾਲ ਨਾਲ ਪ੍ਰਸ਼ਾਸਨ ਦਾ ਵੀ ਮੈਂ ਤੇ ਆਪਣੇ ਸਾਰੇ ਸਾਥੀਆਂ ਦਾ ਜੋ ਸਾਰੀ ਰਾਤ ਜਾ ਕੇ ਇਹਨਾਂ ਸਾਰੇ ਸੁਰੱਖਿਅਤ ਨੂੰ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਹੋਣ ਤੋਂ ਬਚਾ ਸਕੇ ਨਾ ਹੋਵੇ ਤੇ ਬਚਾਇਆ ਵੀ ਹੈ ਹੋਰ ਵੀ ਤੁਹਾਨੂੰ ਜਿਹੜੀ ਅਪਡੇਟ ਦਿੰਦੇ ਰਵਾਂਗੇ ਤੇ ਆਪ ਵੀ ਅਸੀਂ ਹਰ ਇੱਕ ਇੱਕ ਮੈਡਿਚ ਜਾ ਕੇ ਤੇ ਜਿਹੜੇ ਕੱਲ ਬਰੀਚ ਹੋਏ ਸੀ ਉਹਨਾਂ ਨੂੰ ਹੋਰ ਪ੍ਰੋਟੈਕਸ਼ਨ ਕਰਨ ਦਾ ਜਿਹੜਾ ਕੰਮ ਹੈ ਉਹ ਵੀ ਚੱਲ ਰਿਹਾ ਅਸੀਂ ਸਾਰੇ ਲੱਗੇ ਹੋਏ ਆ ਬੈ ਸਾਰੀ ਸੰਸਥਾਵਾਂ ਨੂੰ ਜਿਹੜੇ ਟੁਕਲੇ ਹਰ ਇੱਕ ਸ਼ਖਸ ਹਰ ਪੰਜਾਬੀ ਕਿਤੇ ਵੀ ਵੱਸਦਾ ਮਦਦ ਕਰ ਰਿਹਾ ਉਹ ਮਾਝੇ ਵਾਲੇ ਪਾਸੇ ਮਨੋਂ ਵੀ ਬੇਨਤੀ ਕਰਨਾ ਚਾਹੁੰਗਾ ਕਿ ਸਾਡੇ ਇਲਾਕੇ ਚ ਵੀ ਉਹ ਤਿਆਰ ਰਹਿਣ ਟੁਕਲੇ ਇੱਥੇ ਜੋ ਹੈ ਜਦੋਂ ਇੱਥੇ ਜੋ ਪਾਣੀ ਦਾ ਰਫਤਾਰ ਹੈ ਤੁਸੀਂ ਦੇਖ ਸਕਦੇ ਹੋ ਉਹ ਇਦਾਂ ਤਬਾਹੀ ਮਚਾਉਂਦਾ ਹੈ ਕਿ ਕੁਝ ਛੱਡ ਕੇ ਨਹੀਂ ਜਾਂਦਾ ਤੇ ਸਾਡੇ ਵਿਚਾਰੇ ਜਿਹੜੇ ਕੇ ਬਹੁਤ ਪ੍ਰਿੰਟ ਬਹੁਤ ਗਰੀਬ ਲੋਕ ਨੇ ਤੁਹਾਡੇ ਸਾਥ ਦੀ ਤੁਹਾਡੇ ਸਹੀ ਉਗਦੀ ਲੋੜ ਪਊਗੀ ਮੈਂ ਆਪਣੇ ਵੀ ਸਾਰੇ ਹਲਕੇ ਦੇ ਸਾਰੇ ਯੂਥ ਕਲੱਬਾਂ ਦੇ ਸਰਪੰਚਾਂ ਨੂੰ ਰਹਾਂਗਾ ਅਗਲੇ 2-4 ਦਿਨ ਆਪਾਂ ਇੱਕ ਇੱਕ ਮਿੰਟ ਜਿਹੜਾ ਹੈ ਇੱਕ ਇੱਕ ਪਲ ਬਾਕੀ ਸਾਰੇ ਕੰਮ ਛੱਡ ਕੇ ਮੈਂ ਵੀ ਇੱਥੇ ਆ ਸਾਰੇ ਆਪਾਂ ਸਾਰਿਆਂ ਨੇ ਹਾਜ਼ਰ ਰਹਿਣਾ ਤੇ ਅਰਦਾਸ ਵੀ ਕਰਨੀ ਹੈ ਗੁਰੂ ਸਾਹਿਬ ਦੇ ਸਰਦਾਰ ਚ ਬੇਨਤੀ ਵੀ ਕਰਨੀ ਹੈ ਆ ਮਹਾਮਈ ਦੇ ਚਰਨਾਚ ਵੀ ਬੇਨਤੀ ਕਰਨੀ ਹੈ ਧੰਨ